lottery ਇੱਕ ਅਜਿਹਾ ਸ਼ਬਦ ਹੈ ਜਿਸ ਨੂੰ ਸੁਣ ਕੇ ਹਰ ਕੋਈ ਸੋਚਦਾ ਹੈ, ਕਾਸ਼ ਮੇਰੀ ਲੱਗ ਜਾਵੇ lottery ਤੇ ਮੈਂ ਰਾਤੋਂ ਰਾਤ ਲੱਖਪਤੀ ਜਾਂ ਕਰੋੜਪਤੀ ਬਣ ਜਾਵਾਂ। ਪੰਜਾਬ ਵਿੱਚ lottery ਨੂੰ ਲੈ ਕੇ ਲੋਕਾਂ ਵਿੱਚ ਕਾਫੀ ਕਰੇਜ਼ ਹੈ। ਪੰਜਾਬ ਸਰਕਾਰ ਵੱਲੋਂ ਜਾਰੀ ਕੀਤੇ ਕਰੋੜਾਂ ਦੇ ਇਨਾਮ ਵਾਲੀਆਂ ਟਿਕਟਾਂ ਲੋਕਾਂ ਵੱਲੋਂ ਖਰੀਦੀਆਂ ਜਾਂਦੀਆਂ ਨੇ। ਕਈਆਂ ਦੀ ਕਿਸਮਤ ਖੁੱਲ੍ਹ ਵੀ ਜਾਂਦੀ ਹੈ, ਤਾਂ ਜਿਨ੍ਹਾਂ ਦੀ lottery ਨਹੀਂ ਨਿਕਲਦੀ ਉਹ ਮੁੜ lottery ਪਾਵਾਂਗੇ ਕਹਿ ਕੇ ਹੌਂਸਲੇ ਦਾ ਸਾਹ ਭਰਦੇ ਨੇ। ਆਖਿਰ lottery ਸਿਸਟਮ ਕੀ ਹੈ, ਕਿਵੇਂ lottery ਦਾ ਜੇਤੂ ਕੱਢਿਆ ਜਾਂਦਾ ਹੈ, ਇਸ ਦੌਰਾਨ ਜੇਤੂ ਸਣੇ ਸਰਕਾਰ ਅਤੇ ਡੀਲਰ ਦਾ ਇਨਾਮੀ ਰਾਸ਼ੀ ਵਿੱਚ ਕਿੰਨਾ ਹਿੱਸਾ ਹੁੰਦਾ, ਆਓ ਜਾਣਦੇ ਹਾਂ। ਇਸ ਵਾਰ ਪੰਜਾਬ ਸਰਕਾਰ ਰੱਖੜੀ ਬੰਪਰ ਦੀਆਂ ਲਗਭਗ 8,15,000 ਦੇ ਕਰੀਬ ਟਿਕਟਾਂ ਦੀ ਸੇਲ ਹੋਈ ਹੈ। ਪੰਜਾਬ ਵਿੱਚ ਸਰਕਾਰ ਵੱਲੋਂ ਪ੍ਰਮਾਣਿਤ lottery ਡੀਲਰਾਂ ਨੂੰ ਟਿਕਟਾਂ ਵੇਚਣ ਦੀ ਆਗਿਆ ਹੁੰਦੀ ਹੈ। ਪੰਜਾਬ ਸਣੇ ਦੇਸ਼ ਦੇ 13 ਸੂਬਿਆਂ ਵਿੱਚ ਹੀ lottery ਸਿਸਟਮ ਚੱਲਦਾ ਹੈ, ਹਾਲਾਂਕਿ ਬਾਕੀ ਸੂਬਿਆਂ ਵਿੱਚ lottery ਉੱਤੇ ਪਾਬੰਦੀ ਹੈ। ਜਾਣੋ ਕਿਵੇਂ lottery ਦਾ ਇਨਾਮ ਐਲਾਨਿਆ ਜਾਂਦਾ ਹੈ।
ਜਦੋਂ ਵੀ ਇਨਾਮ ਦਾ ਕੋਈ ਨੰਬਰ ਆਉਂਦਾ ਹੈ, ਸਭ ਤੋਂ ਪਹਿਲਾਂ ਅਸੀਂ ਆਪਣੀ ਜਿਹੜੀ ਸਾਡੇ ਕੋਲ ਅਨਸੋਲਡ ਟਿਕਟ ਦੀ ਲਿਸਟ ਜੋ ਕਿ ਸਾਡੇ ਕੋਲ ਡਰਾਅ ਤੋਂ ਪਹਿਲਾਂ ਸਾਡੇ ਕੋਲ ਮੌਜੂਦ ਹੁੰਦੀ ਹੈ, ਤੇ ਉਹਨੂੰ ਅਸੀਂ ਵੈਰੀਫਾਈ ਕਰਦੇ ਹਾਂ ਕਿ ਉਹ ਕਿਤੇ ਜਿਹੜਾ ਨੰਬਰ ਹੈ ਸਾਡੀ ਅਨਸੋਲਡ ਦੇ ਵਿੱਚ ਮੌਜੂਦ ਤਾਂ ਨਹੀਂ ਹੈ। ਜਦੋਂ ਤੱਕ ਸਾਨੂੰ ਇਹ ਕਨਫਰਮ ਨਹੀਂ ਹੋ ਜਾਂਦਾ ਕਿ ਟਿਕਟ ਜਨਤਾ ਵਿੱਚ ਵਿਕੀ ਹੋਈ ਹੈ, ਉਦੋਂ ਤੱਕ ਅਸੀਂ ਉਸ ਦਾ ਇਨਾਮ ਡਿਕਲੇਅਰ ਨਹੀਂ ਕਰਦੇ ਤੇ ਮਸ਼ੀਨ ਬਾਰ-ਬਾਰ ਘੁਮਾਈ ਜਾਂਦੀ ਹੈ।
ਜਿਹੜੇ ਡਰਾਅ ਚੱਲ ਰਹੇ ਹੈਗੇ ਆ ਸਰਕਾਰ ਦੇ, ਉਹਦੇ ਬਾਰੇ ਥੋੜ੍ਹਾ ਦੱਸੋ।
ਇਸ ਸਮੇਂ ਜਿਹੜਾ ਅਸੀਂ ਦੀਵਾਲੀ ਬੰਪਰ 2000 ਜਿਹੜਾ 25 ਉਹ ਲਾਂਚ ਕਰ ਦਿੱਤਾ ਹੈ, ਜਿਹੜਾ ਕਿ ਪਬਲਿਕ ਨੂੰ ਅਵੇਲੇਬਲ ਹੋ ਗਿਆ ਮਾਰਕੀਟ 'ਚ। ਇਸ ਤੋਂ ਇਲਾਵਾ ਸਾਡੀ ਇੱਕ 50 ਰੁਪਏ ਦੀ ਜਿਹੜੀ ਵੀਕਲੀ lottery ਸਕੀਮ ਆ, ਜਿਸ ਦਾ ਇੱਕ ਹਰ ਰੋਜ਼ ਡਰਾਅ ਨਿਕਲਦਾ, ਉਹ ਮੌਜੂਦ ਹੈ। ਇਸ ਤੋਂ ਇਲਾਵਾ 200 ਦੀ ਹੈ ਮੰਥਲੀ lottery ਸਕੀਮ, ਜਿਹਦੇ ਵਿੱਚ ਵੀ ਜਿਹੜਾ ਪਹਿਲਾ ਇਨਾਮ ਅਸੀਂ ਗਰੰਟੀ ਦੇ ਰਹੇ ਹਾਂ ਪਬਲਿਕ ਨੂੰ 1.5 ਕਰੋੜ ਦਾ।
ਤੇ ਸਰ, ਇਹ ਸਰਕਾਰੀ ਹੁੰਦੀ ਹੈ ਸਾਰੀ ਸਰਕਾਰੀ ਟਿਕਟਾਂ ਹੁੰਦੀਆਂ?
ਜਿਹੜੀ ਵੀ lottery ਅਸੀਂ ਸਰਕਾਰ ਵੱਲੋਂ ਲਾਂਚ ਕਰਦੇ ਹਾਂ, ਉਹ ਸਰਕਾਰੀ lottery ਹੀ ਹੁੰਦੀ ਹੈ ਕਿ ਉਹਦਾ ਸਰਕਾਰ ਦੀ ਮਨਜ਼ੂਰਸ਼ੁਦਾ lottery ਹੁੰਦੀ ਹੈ ਤੇ ਜਿਵੇਂ ਅਸੀਂ ਉਸ ਵਿੱਚ ਸਕੀਮ ਅਨਾਉਂਸ ਕਰਦੇ ਹਾਂ, ਉਸੇ ਅਨੁਸਾਰ ਹੀ ਅਸੀਂ ਉਹਦਾ ਡਰਾਅ ਕਰਦੇ ਹਾਂ।
ਜਦੋਂ ਸਾਡੀ ਟੀਮ ਨੇ ਸਾਬਕਾ lottery ਡੀਲਰ ਸੁਭਾਸ਼ ਕੈਟੀ ਨਾਲ ਫੋਨ ਉੱਤੇ ਗੱਲਬਾਤ ਕੀਤੀ ਤਾਂ ਉਹਨਾਂ ਦੱਸਿਆ ਕਿ ਪੰਜਾਬ ਸਰਕਾਰ ਵੱਲੋਂ ਵੀ ਜਿਹੜੀਆਂ ਵੀ ਲਾਟਰੀਆਂ ਜਾਂ ਬੰਪਰ ਚਲਾਏ ਜਾਂਦੇ ਨੇ, ਉਸ ਵਿੱਚ ਸਰਕਾਰ ਦਾ ਲਗਭਗ 40 ਤੋਂ 45% ਹਿੱਸਾ ਹੀ ਲੋਕਾਂ ਵਿੱਚ ਜਾਂਦਾ ਹੈ। 500 ਦੀ ਟਿਕਟ ਵਿੱਚ ਲਗਭਗ 90 ਰੁਪਏ ਦਾ ਕਮਿਸ਼ਨ ਵੇਚਣ ਵਾਲੇ ਡੀਲਰ ਦਾ ਹੁੰਦਾ ਹੈ। ਇਸੇ ਤਰ੍ਹਾਂ ਜੇਕਰ lottery ਨਿਕਲਦੀ ਹੈ ਤਾਂ ਉਸ ਵਿੱਚ ਡੀਲਰ ਦਾ ਵੀ ਕਮਿਸ਼ਨ ਹੁੰਦਾ ਹੈ। ਸਰਕਾਰ ਲਗਭਗ 25% ਤੱਕ ਹੀ ਰਾਸ਼ੀ ਇਨਾਮਾਂ ਵਿੱਚ ਰੱਖਦੀ ਹੈ, ਬਾਕੀ ਖਜ਼ਾਨਾ ਸਰਕਾਰ ਨੂੰ ਜਾਂਦਾ ਹੈ। ਜੇਕਰ ਕੋਈ ਗੈਰ ਕਾਨੂੰਨੀ ਢੰਗ ਨਾਲ lottery ਸੇਲ ਕਰਦਾ ਹੈ ਤਾਂ ਉਸ ਉੱਤੇ ਸਖਤ ਕਾਰਵਾਈ ਕੀਤੀ ਜਾਂਦੀ ਹੈ।
ਅਸੀਂ ਉਹਦੇ ਤੇ ਰੈਗੂਲਰ ਜਦੋਂ ਵੀ ਸਾਡੇ ਧਿਆਨ 'ਚ ਆਉਂਦਾ ਹੈ, ਕਾਰਵਾਈ ਕਰਦੇ ਹਾਂ। ਜੋ ਵੀ ਸਾਡੇ ਧਿਆਨ 'ਚ ਲਿਆਇਆ ਜਾਂਦਾ ਕਿ ਸਾਨੂੰ ਇਸ ਬੰਦੇ ਵੱਲੋਂ ਠੱਗੀ ਕੀਤੀ ਜਾਂਦੀ ਹੈ। ਅਗਰ ਤੁਹਾਡੇ ਨਾਲ ਕੋਈ ਵੀ ਇਸ ਤਰ੍ਹਾਂ ਦਾ ਕੋਈ ਫਰਾਡ ਕਰਦਾ ਤਾਂ ਉਹਦੇ ਅਗੇਂਸਟ ਕਾਨੂੰਨੀ ਕਾਰਵਾਈ ਕਰਨ ਦੇ ਲਈ ਜ਼ਰੂਰ ਉਹਦੇ ਅਗੇਂਸਟ ਕੰਪਲੇਂਟ ਲੌਜ ਕਰੋ। ਸਰਕਾਰ ਦੀ lottery ਖਰੀਦੋ, ਸਰਕਾਰ ਦੀ lottery ਨਾਲ ਹੀ ਤੁਹਾਨੂੰ ਇੱਕ ਪਾਰਦਰਸ਼ੀ ਤਰੀਕੇ ਨਾਲ ਡਰਾਅ ਮਿਲੇਗਾ। ਰੈਵਨਿਊ ਜਨਰੇਟ ਹੁੰਦਾ ਹੈ ਜੋ ਕਿ ਸਰਕਾਰ ਵੱਲੋਂ ਜਿਹੜਾ ਜਨਤਾ ਦੀ ਭਲਾਈ ਤੇ ਜਨਤਾ ਦੀਆਂ ਸਕੀਮਾਂ ਤੇ ਹੀ ਖਰਚਿਆ ਜਾਂਦਾ ਵਾ।
ਰਾਖੀ ਬੰਪਰ ਤੋਂ ਇਲਾਵਾ ਹੁਣ ਸਰਕਾਰ ਵੱਲੋਂ ਦੀਵਾਲੀ ਬੰਪਰ ਕੱਢਿਆ ਗਿਆ ਹੈ, ਜਿਸ ਲਈ ਵੱਡੀ ਇਨਾਮੀ ਰਾਸ਼ੀ ਰੱਖੀ ਗਈ ਹੈ।
ਇਸ ਟਿਕਟ ਦੀ ਕੀਮਤ ਅਤੇ ਇਨਾਮੀ ਰਾਸ਼ੀ ਕੀ ਹੈ, ਇਸ ਤੋਂ ਇਲਾਵਾ ਹੋਰ ਕਿਹੜੇ ਡਰਾ ਨੇ, ਆਓ ਜਾਣਦੇ ਹਾਂ।
ਖਰੀਦਾਰੀ ਰੱਖੜੀ ਬੰਪਰ ਪਤਾ ਖਰੀਦਾਰੀ ਆ ਹੁੰਦੀ ਹੈ ਕਿ ਟਿਕਟ ਏ ਬੀ ਦੋ ਹੁੰਦੀਆਂ ਨੇ ਤੇ ਇਸ ਕਰ ਰੱਖੜੀ ਦਾ ਕੰਮ ਖਤਮ ਹੀ ਆ ਸਮਝ ਲਓ। ਹੁਣ ਲੋਕਾਂ ਨੇ ਦੀਵਾਲੀ ਖਾਣੀ ਲੈਣੀ ਹੈ ਟਿਕਟ। ਦੀਵਾਲੀ 'ਚ ਏ ਬੀ ਸੀ ਤਿੰਨ ਤਿੰਨ ਆਏ ਨੇ, ਤਿੰਨਾਂ 'ਚ ਇੱਕ ਨਿਕਲਣਾ ਤੇ 11 ਕਰੋੜ, ਬਾਕੀ ਛੋਟੇ ਇਨਾਮ ਕਾਫੀ ਨੇ, ਕੋਈ ਵੀ ਲੱਗ ਸਕਦਾ ਹੈ।
ਟਿਕਟ ਹੈਗੀ ਜਿਹੜੀ ਦੀਵਾਲੀ?
ਇੱਕ ਟਿਕਟ 500 ਦੀ ਹੈ।
500 ਦੀ ਟਿਕਟ ਹੈ ਇੱਕ ਟਿਕਟ?
ਅੱਛਾ।
ਤੇ ਹੋਰ ਜਿਹੜੀ ਵੀਕਲੀ ਟਿਕਟ ਹੈ ਤੇ ਮੰਥਲੀ, ਉਹਦਾ ਕਿੰਨਾ ਨਾਮ ਹੈ ਤੇ
ਉਹ 200 ਰੁਪਏ ਟਿਕਟ ਹੈ, 1.5 ਕਰੋੜ ਦਾ ਨਾਮ ਹੈ ਮੰਥਲੀ ਦਾ, ਜੋ ਹਰ ਮਹੀਨੇ ਖੁੱਲਦੀ ਹੈ। ਤੇ ਉਹਦੇ ਬਾਅਦ ਆ ਗਈ ਇੱਕ ਨਵੀਂ ਆਈ ਹੈ 3 ਕਰੋੜ ਦੀ, ਇਹ 500 ਦੀ ਹੈ, ਗਣੇਸ਼ ਜਯੰਤੀ ਹੈ। ਇਹਦੀ ਇੰਨੀ ਸੇਲ ਪਹਿਲੀ ਵਾਰ ਹੋਈ ਹੈ, ਜਿੰਨੀ ਸੇਲ ਇਸ ਵਾਰ ਹੋਈ ਹੈ ਪਹਿਲੀ ਵਾਰ ਹੋਈ ਹੈ। ਰੱਖੜੀ ਬੰਪਰ ਤੇ ਕਾਫੀ ਵਿਕੀ ਟਿਕਟ।
ਤੇ ਆਨਲਾਈਨ ਵੀ ਕੋਈ ਵਿਕਦੀ ਹੈ ਜਾਂ lottery?
ਨਹੀਂ, ਆਨਲਾਈਨ ਬੈਨ ਹੈਗਾ।
ਸੋ ਸਰਕਾਰੀ lottery ਖਰੀਦਣ ਉੱਤੇ ਜਿੱਥੇ ਪਾਰਦਰਸ਼ੀ ਢੰਗ ਨਾਲ ਜੇਤੂ ਐਲਾਨਿਆ ਜਾਂਦਾ ਹੈ, ਤਾਂ ਜੇਤੂ ਨੂੰ ਜਿੱਥੇ ਇਨਾਮੀ ਰਾਸ਼ੀ ਮਾਲੋ ਮਾਲ ਕਰਦੀ ਹੈ, ਉੱਥੇ ਹੀ ਸਰਕਾਰ ਨੂੰ ਵੀ ਮਾਲੀਆ ਇਕੱਠਾ ਹੁੰਦਾ ਹੈ। ਇਸ ਵਿਚਾਲੇ ਡੀਲਰਾਂ ਨੂੰ ਵੀ ਫਾਇਦਾ ਹੁੰਦਾ ਹੈ। ਅਧਿਕਾਰੀਆਂ ਦਾ ਕਹਿਣਾ ਹੈ ਕਿ lottery ਦੇ ਮਾਮਲੇ ਵਿੱਚ ਨਕਲੀ ਅਤੇ ਧੋਖਾਧੜੀ ਤੋਂ ਸੁਚੇਤ ਰਹਿਣ ਦੀ ਵੀ ਲੋੜ ਹੈ। ਸਰਕਾਰੀ ਵੈਬਸਾਈਟ ਉੱਤੇ ਹੀ ਭਰੋਸਾ ਕੀਤਾ ਜਾਣਾ ਚਾਹੀਦਾ ਹੈ। ETV Bharat ਲਈ ਲੁਧਿਆਣਾ ਤੋਂ ਵਰਿੰਦਰ ਥਿੰਦ ਦੀ ਰਿਪੋਰਟ।